ਇੰਪਰੂਵਮੈਂਟ ਟਰੱਸਟ ਦੇ ਚੈਅਰਮੈਨ ਜਤਿੰਦਰ ਭੱਲਾ ਵੱਲੋਂ ਪੰਜਾਬ ਸਰਕਾਰ ਵੱਲੋਂ ਚਲਾਈ ਮੁੱਖ ਮੰਤਰੀ ਤੀਰਥ ਯੋਜਨਾ ਲਈ 10ਵੀਂ ਬੱਸ ਨੂੰ ਗੋਨਿਆਣਾ ਰੋਡ ਝੀਲਾਂ ਦੇ ਨੇੜਿਓਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲਈ ਹਰੀ ਝੰਡੀ ਦੇ ਕੇ ਕੀਤਾ ਬੱਸ ਨੂੰ ਰਵਾਨਾ। ਸੋਮਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਇੰਪਰੂਵਮੈਂਟ ਟਰੱਸਟ ਦੇ ਚੈਅਰਮੈਨ ਜਤਿੰਦਰ ਭੱਲਾ ਗੋਨਿਆਣਾ ਰੋਡ ਝੀਲਾਂ ਦੇ ਨੇੜੇ ਪਹੁੰਚੇ ਅਤੇ ਉੱਥੋਂ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲਈ ਇੱਕ ਬੱਸ ਜੋ ਮੁੱਖ ਮੰਤਰੀ ਤੀਰਥ ਯੋਜਨਾ ਦੇ ਤਹਿਤ ਅੱਜ ਬਠਿੰਡਾ ਦਿਹਾਤੀ ਤੋਂ 10ਵੀਂ ਬੱਸ ਗਈ ਸੀ, ਉਸ ਨੂੰ ਇਹਨਾਂ ਵੱਲੋਂ ਜਿੱਥੇ ਇੱਥੇ ਯਾਤਰੀਆਂ ਨੂੰ ਉਹਨਾਂ ਵੱਲੋਂ ਕਿੱਟਾਂ ਵੰਡੀਆਂ ਗਈਆਂ, ਉੱਥੇ ਇਹਨਾਂ ਵੱਲੋਂ ਇਸ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਉਹਨਾਂ ਕਿਹਾ ਕਿ ਜਿੱਥੇ ਕੇਂਦਰ ਦੀ ਸਰਕਾਰ ਵੱਲੋਂ ਯਾਤਰਾਵਾਂ ਦੇ ਲਈ ਜੋ ਟ੍ਰੇਨਾਂ ਸੀ ਉਹ ਬੰਦ ਕਰ ਦਿੱਤੀਆਂ, ਉੱਥੇ ਆਪਣਾ ਪੰਜਾਬ ਸਰਕਾਰ ਵੱਲੋਂ ਹੁਣ ਲੋਕਾਂ ਨੂੰ ਇਸ ਤਰ੍ਹਾਂ ਦੀ ਯਾਤਰਾ ਕਰਵਾਈ ਜਾਂਦੀ। ਇਸ ਨੂੰ ਲੈ ਕੇ ਉਸ ਦੇ ਵਿੱਚ ਯਾਤਰੀਆਂ ਵੱਲੋਂ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ।
ਹਾਂਜੀ, ਹੁਕਮ ਸਿੰਘ ਨਾਮ ਆ ਜੀ, ਸੰਗਤ ਮੰਡੀ ਤੋਂ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਇਹ ਹਰਿਮੰਦਰ ਸਾਹਿਬ ਦਰਸ਼ਨ ਕਰਵਾ ਕੇ ਲਿਆਉਂਦੇ ਆ। ਇਹੋ ਜਿਹੀਆਂ ਸਵਾਰੀਆਂ ਕਿਤੇ ਗਈਆਂ ਹੀ ਨਹੀਂ ਸੀ, ਪਹਿਲੀ ਵਾਰ ਜਾ ਰਹੇ ਆ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਦਾ ਕਿ ਸਾਨੂੰ ਹੋਰ ਗੁਰੂ ਧਾਮਾਂ ਦੇ ਵੀ ਦਰਸ਼ਨ ਕਰਾਉਣ।
ਕੋਈ ਸਮਾਨ ਵੀ ਦਿੱਤਾ ਗਿਆ ਆਉਣ ਜਾਣ?
ਹਾਂਜੀ, ਸਮਾਨ ਦਿੱਤਾ ਹੋਇਆ ਜੀ, ਕੰਬਲ, ਸਰ੍ਹਾਣਾ, ਮਾਲਾ ਤੇ ਬੁਰਸ਼, ਸਾਬਣ, ਸਭ ਕੁਝ ਦਿੱਤਾ ਹੋਇਆ ਜੀ ਸਰਕਾਰ ਨੇ।
ਜੀ ਸਰ, ਕੀ ਕਹਿਣਾ ਚਾਹੁੰਦੇ?
ਮੁੱਖ ਮੰਤਰੀ ਤੀਰਥ ਯੋਜਨਾ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤੀ ਹੈ। ਸੋ ਅੱਜ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਤੋਂ 10ਵੀਂ ਬੱਸ ਆ ਜਿਹੜੀ ਅੱਜ ਅਸੀਂ ਰਵਾਨਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਸਾਡੇ ਜੋ ਧਾਰਮਿਕ ਸਥਾਨ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਦਾ, ਨਤਮਸਤਕ ਹੋਣ ਦਾ ਮੌਕਾ ਦਿੱਤਾ ਹੈ। ਔਰ ਤੁਹਾਨੂੰ ਵੀ ਸਮਾਨ ਦਿਖਾਇਆ ਕਿ ਪੰਜਾਬ ਸਰਕਾਰ ਨੇ ਇਹ ਜੋ ਯਾਤਰਾ ਹੈ, ਇਹ ਕੋਈ ਰਾਜਨੀਤਿਕ ਮਕਸਦ ਨੂੰ ਮੁੱਖ ਰੱਖ ਕੇ ਨਹੀਂ, ਜੋ ਇਸ ਦਾ ਪਲਾਨ ਕੀਤਾ ਗਿਆ ਉਹ ਵੀ ਇੱਕ ਸ਼ਰਧਾ ਦੇ ਨਾਲ ਹੀ ਪਲਾਨ ਕੀਤਾ ਗਿਆ। ਬਕਾਇਦਾ ਜਿਹੜੇ ਸਾਡੇ ਯਾਤਰੀ ਜਾਂਦੇ ਨੇ, ਉਹਨਾਂ ਦੇ ਬੱਸ ਦੇ ਜਾਣ ਦਾ ਪ੍ਰਬੰਧ, ਬੈਠਣ ਦਾ ਪ੍ਰਬੰਧ, ਜੋ ਉਹਨਾਂ ਨੂੰ ਸਮਾਨ ਦਿੱਤਾ ਜਾਂਦਾ ਨਾਲ ਰਹਿਣ ਵਾਸਤੇ ਸਾਜੋ ਸਮਾਨ, ਛਤਰੀ, ਸ਼ੀਸ਼ਾ, ਸਰ੍ਹਾਣਾ, ਤੌਲੀਆ, ਸਾਰਾ ਸਮਾਨ ਤਕਰੀਬਨ 35-40 ਆਈਟਮਾਂ ਜੋ ਦਿੱਤੀਆਂ ਜਾਣੀਆਂ। ਉਸ ਦੀ ਜੋ ਕੁਆਲਿਟੀ ਦੇਖ ਕੇ ਪਤਾ ਲੱਗਦਾ ਵੀ ਪੰਜਾਬ ਸਰਕਾਰ ਨੇ ਸ਼ਰਧਾ ਨਾਲ, ਪਿਆਰ ਨਾਲ, ਸਤਿਕਾਰ ਨਾਲ ਇਹ ਯਾਤਰਾ ਆਰੰਭ ਕੀਤੀ ਹੈ। ਔਰ ਮੈਂ ਜਿਵੇਂ ਸਿਆਣੇ ਕਹਿੰਦੇ ਹੁੰਦੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਹੈ, ਉਹਨਾਂ ਨੇ ਸਾਡੇ ਬਜ਼ੁਰਗਾਂ ਤੋਂ ਬਹੁਤ ਵੱਡਾ ਆਸ਼ੀਰਵਾਦ ਇੱਕ ਹਾਸਲ ਕੀਤਾ ਇਸ ਰੂਪ ਦੇ ਵਿੱਚ, ਕਿਉਂਕਿ ਅਸੀਂ ਤਾਂ ਜਦੋਂ ਸਾਰੀਆਂ ਬੱਸਾਂ ਰਵਾਨਾ ਕੀਤੀਆਂ, ਸਾਰੇ ਸ਼ਰਧਾਲੂ ਬੜੇ ਖੁਸ਼ ਨੇ, ਬੜਾ ਉਹ ਮਾਨ ਸਾਹਿਬ ਨੂੰ ਸਤਿਕਾਰ ਦਿੰਦੇ ਨੇ, ਬੜੀਆਂ ਅਸੀਸਾਂ ਦਿੰਦੇ ਨੇ। ਸੋ ਅਸੀਂ ਵੀ ਕਹਿੰਦੇ ਆ ਵੀ ਸਾਡਾ ਮੁੱਖ ਮੰਤਰੀ, ਅਸੀਂ ਤਾਂ ਇਹ ਵੀ ਕਹਿੰਦੇ ਵੀ ਸਾਡੀ ਵੀ ਉਮਰ ਆ ਜਿਹੜੀ ਉਸ ਮੁੱਖ ਮੰਤਰੀ ਨੂੰ ਲੱਗ ਜੇ, ਜਿਹਨੇ ਪੰਜਾਬੀਆਂ ਦੇ ਵਿੱਚ ਇੱਕ ਨਵੀਂ ਆਸ ਦੀ ਕਿਰਨ ਜਿਹੜੀ ਜਗਾਈ ਹੈ। ਜਿਹੜਾ ਪੰਜਾਬ ਹੈ ਉਹ ਤਰੱਕੀ ਕਰ ਰਿਹਾ ਹੈ, ਪੰਜਾਬ ਬਦਲ ਰਿਹਾ ਹੈ। ਇਸ ਦਾ ਸਾਰਾ ਸਿਹਰਾ ਆਮ ਆਦਮੀ ਪਾਰਟੀ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਜਾਂਦਾ ਹੈ। ਔਰ ਦੂਸਰੀ ਗੱਲ, ਜਿਹੜੇ ਇਹ ਸ਼ਰਧਾਲੂ ਜਾਂਦੇ ਨੇ ਔਰ ਇਹਨਾਂ ਦੇ ਜਾਣ ਦਾ ਪ੍ਰਬੰਧ ਸਰਕਾਰ ਨੇ ਕੀਤਾ, ਰਸਤੇ ਦੇ ਵਿੱਚ ਲੰਚ ਦਾ, ਚਾਹ ਪਾਣੀ ਦਾ ਪ੍ਰਬੰਧ ਉਹ ਵੀ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਜਿੱਥੇ ਜਾ ਕੇ ਰਾਤ ਨੂੰ ਰਹਿਣਾ ਇਹਨਾਂ ਨੇ, ਬਕਾਇਦਾ ਉੱਥੇ ਰਹਿਣ ਦਾ, ਆਰਾਮ ਕਰਨ ਦਾ ਸਾਰਾ ਪ੍ਰਬੰਧ ਕੀਤਾ ਜਾਂਦਾ। ਕੱਲ੍ਹ ਨੂੰ ਫੇਰ ਇਹ ਜਾਣਗੇ ਅਨੰਦਪੁਰ ਸਾਹਿਬ, ਤਲਵੰਡੀ ਸਾਬੋ। ਸੋ ਮੇਰੇ ਕਹਿਣ ਦਾ ਭਾਵ ਵੈਲ ਪਲੈਨਡ ਪ੍ਰੋਗਰਾਮ ਹੈ ਤੇ ਸਰਕਾਰ ਦੇ ਸਾਰਾ ਮਤਲਬ ਇਸ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਲੀਕਿਆ ਗਿਆ ਇਸ ਪ੍ਰੋਗਰਾਮ ਹੈ। ਤਾਂ ਅਸੀਂ ਤਾਂ ਇਹ ਮਾਨ ਸਾਹਿਬ ਨੂੰ, ਉਹਨਾਂ ਨੂੰ ਮਤਲਬ ਸਤਿਕਾਰ ਦੇ ਸਕਦੇ ਹਾਂ, ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਔਰ ਇਸ ਤਰ੍ਹਾਂ ਦੀਆਂ ਲੋਕ ਪੱਖੀ ਯੋਜਨਾਵਾਂ ਪੰਜਾਬ ਸਰਕਾਰ ਹੋਰ ਵੀ ਜਿਹੜੀਆਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਊਗੀ। ਕੇਂਦਰ ਸਰਕਾਰ ਨੇ ਜਿਹੜੀਆਂ ਰੇਲ ਗੱਡੀਆਂ ਸੀ, ਜਿਸ ਦੇ ਵਿੱਚ ਹਜ਼ਾਰਾਂ ਵੱਡੀ ਗਿਣਤੀ ਸ਼ਰਧਾਲੂ ਜਾ ਸਕਦੇ ਸੀ, ਉਸ ਨੂੰ ਬੰਦ ਕੀਤਾ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਰੇਲ ਗੱਡੀਆਂ ਦੀ ਥਾਂ ਤੇ ਜਹਾਜ਼ਾਂ ਦਾ ਪ੍ਰਬੰਧ ਆ ਜਿਹੜਾ ਉਹ ਕੀਤਾ ਸ਼ਰਧਾਲੂਆਂ ਵਾਸਤੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਹਾਜ਼ਾਂ ਰਾਹੀਂ ਸਾਡੇ ਜਿਹੜੇ ਬਜ਼ੁਰਗ ਆ, ਉਹ ਜਿਹੜੇ ਸਾਡੇ ਗੁਰਧਾਮ ਨੇ ਦੂਰ ਦੁਰਾਡੇ, ਉਹਨਾਂ ਦੇ ਦਰਸ਼ਨ ਕਰਨ ਦੇ ਮੌਕੇ ਵੀ ਅਸੀਂ ਇਹਨਾਂ ਨੂੰ ਦੇਵਾਂਗੇ।
ਕਿੰਨਵੀਂ ਬੱਸ ਹੈ ਜੀ?
ਇਹ 10ਵੀਂ ਬੱਸ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਤੋਂ ਹੈ। ਵੱਖ-ਵੱਖ ਹਲਕਿਆਂ ਨੂੰ ਮਤਲਬ ਬੱਸਾਂ ਅਲਾਟ ਕੀਤੀਆਂ ਜਾਂਦੀਆਂ ਨੇ। ਬਕਾਇਦਾ ਸਾਰੇ ਸ਼ਰਧਾਲੂਆਂ ਦਾ 2 ਦਿਨ ਪਹਿਲਾਂ ਮੈਡੀਕਲ ਹੁੰਦਾ, ਚੈੱਕਅਪ ਹੁੰਦਾ। ਮੈਡੀਕਲ ਕਰਕੇ, ਚੈੱਕਅਪ ਕਰਕੇ, ਉਹਨਾਂ ਸਾਰਾ ਡਾਟਾ ਤਿਆਰ ਕਰਕੇ, ਫੇਰ ਕੱਲੇ-ਕੱਲੇ ਯਾਤਰੂ ਦਾ ਡਾਟਾ ਰੱਖ ਕੇ ਫੇਰ ਉਹਨਾਂ ਨੂੰ ਇਸ ਯਾਤਰਾ ਦੇ ਲਈ ਹੈਗਾ ਰਵਾਨਾ ਕੀਤਾ ਜਾਂਦਾ।